ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲ ਜੁੱਤੀ ਸੁੱਟਣ ਵਾਲੀ ਘਟਨਾ ਨੂੰ Akali Dal ਨੇ ਆਮ ਆਦਮੀ ਪਾਰਟੀ ਦੀ ਸਾਜ਼ਿਸ਼ ਕਰਾਰ ਦਿੱਤਾ ਹੈ। ਸ਼੍ਰੋਮਣੀ Akali Dal ਨੇ ਕਿਹਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਕਾਰਕੁਨ ਅਜਿਹੀਆਂ ਹਰਕਤਾਂ ਕਰਦੇ ਰਹੇ ਤਾਂ Akali Dal ਦੇ ਕਾਡਰਾਂ ਨੂੰ ਰੋਕਣਾ ਮੁਸ਼ਕਲ ਹੋਏਗਾ। ਬੀਤੇ ਦਿਨੀ ਖੰਨਾ ਦੇ ਪਿੰਡ ਈਸੜੂ ਦੀ ਸਿਆਸੀ ਕਾਨਫਰੰਸ ਵਿੱਚ ਇੱਕ ਬੇਰੁਜ਼ਗਾਰ ਨੌਜਵਾਨ ਵਿਕਰਮ ਸਿੰਘ ਨੇ ਸੀਐਮ ਬਾਦਲ ਦੇ ਵੱਲ ਜੁੱਤੀ ਸੁੱਟੀ ਸੀ। ਨੌਜਵਾਨ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਆਮ ਆਦਮੀ ਪਾਰਟੀ ਦਾ ਹਮਾਇਤੀ ਰਹਿ ਚੁੱਕਿਆ ਹੈ। ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਮੰਚ ਵੱਲ ਜੁੱਤੀ ਸੁੱਟਣ ਵਾਲਾ ਸ਼ਖਸ ਆਮ ਆਦਮੀ ਪਾਰਟੀ ਦਾ ਮੈਂਬਰ ਹੈ, ਇਹ ਕਹਿਣਾ ਹੈ ਪੁਲਿਸ ਦਾ। ਪੁਲਿਸ ਮੁਤਾਬਕ 5 ਲੋਕਾਂ ਨੇ ਮਿਲ ਕੇ ਸਾਜ਼ਿਸ਼ ਰਚੀ ਸੀ।
ਇਹ ਧਨੌਲਾ ਕਮੇਟੀ ਆਮ ਆਦਮੀ ਪਾਰਟੀ ਦਾ ਕਨਵੀਨਰ ਹੈ। ਉੱਥੇ 16-17 ਮੈਂਬਰ ਕਮੇਟੀ ਬਣੀ ਹੈ ਔਰ ਉਹਨਾਂ ਦਾ ਇਹ ਪ੍ਰਧਾਨ ਹੈ ਮੋਰੀ। ਇਹ ਪੰਜ ਕੁ ਜਾਣੇ ਨੇ, ਇਹਨਾਂ ਨੇ ਮਿਲ ਕੇ ਇੱਕ ਸਕੀਮ ਬਣਾਈ ਕਿ ਸੀਐਮ ਸਾਹਿਬ ਦੀ ਵਿਸਿਨਿਟੀ 'ਚ ਜਾ ਕੇ, ਕਿਉਂਕਿ ਇਹਨਾਂ ਨੇ ਇਹ ਦੇਖਿਆ ਕਿ ਸੀਐਮ ਸਾਹਿਬ ਜਿੱਥੇ ਵੀ ਜਾਂਦੇ ਨੇ ਉੱਥੇ ਡੀ ਬਣੀ ਹੁੰਦੀ ਹੈ, ਸਿਕਿਉਰਿਟੀ ਕਾਫੀ ਹੁੰਦੀ ਹੈ, ਇਹ ਉਹਨਾਂ ਦੇ ਨੇੜੇ ਜਾ ਨਹੀਂ ਸਕਦੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਜੁੱਤੀ ਸੁੱਟੇ ਜਾਣ ਦੀ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਇਸ ਘਟਨਾ ਨੂੰ ਗੁਰੂਆਂ, ਪੀਰਾਂ ਤੇ ਫਕੀਰਾਂ ਦੀ ਧਰਤੀ ਤੇ ਸੱਭਿਆਚਾਰ ਖਿਲਾਫ ਦੱਸਿਆ ਹੈ। ਬਾਜਵਾ ਨੇ ਕਿਹਾ ਕਿ ਸਾਡੇ ਸਿਆਸੀ ਸੱਭਿਆਚਾਰ ਦਾ ਹਿੱਸਾ ਨਹੀਂ ਹੈ।